ਸਭ ਤੋਂ ਵੱਧ ਇੱਥੇ ਕਾਂਗਰਸ ਪਾਰਟੀ ਦਾ ਜ਼ੋਰ ਹੈ ਕਿ ਅਸੀਂ ਰਾਹੁਲ ਨੂੰ ਹੀ ਲਿਆਉਣਾ ਚਾਹਾਂਗੇ।
ਨਵਾਂ ਸ਼ਹਿਰ 'ਚ ਵੈਸੇ ਤਾਂ ਉੱਦਾਂ ਜ਼ਿਆਦਾਤਰ ਤਾਂ ਆਮ ਆਦਮੀ ਪਾਰਟੀ ਦਾ ਜ਼ੋਰ ਹੈਗਾ ਵਾ।
ਮੁੱਦੇ ਤਾਂ ਪਹਿਲਾਂ ਬੇਰੁਜ਼ਗਾਰੀ ਦੇ ਮੁੱਦੇ ਵੱਡੇ ਹੈਗੇ, ਬੇਰੁਜ਼ਗਾਰੀ ਦਾ ਕੁਝ ਪਤਾ ਨਹੀਂ ਹੈਗਾ।
ਉੱਥੇ ਕਿਹੜੀ ਪਾਰਟੀ ਦਾ ਜ਼ੋਰ ਹੈ?
ਪਾਰਟੀ ਦਾ ਤਾਂ ਆਮ ਆਦਮੀ ਦਾ ਹੀ ਹੈ। ਹਾਂਜੀ। ਮੁੱਦੇ ਇਹੀ ਆ ਭਾਈ, ਬੇਰੁਜ਼ਗਾਰ ਵਿਹਲੇ ਘੁੰਮਦੇ ਆ, ਉਹਨਾਂ ਨੂੰ ਕੰਮ ਮਿਲਣਾ ਚਾਹੀਦਾ।
ਭਾਈ ਪੰਜਾਬ 'ਚ ਆਮ ਆਦਮੀ ਪਾਰਟੀ ਭਾਈ ਖਰੇ ਕੰਮ ਕਰ ਰਹੀ ਹੈ। ਹਾਂਜੀ ਹਾਂਜੀ, ਹੋਰ ਕੁਛ ਨਹੀਂ।
ਸੋ ਸੰਤੁਸ਼ਟ ਹੋ ਆਮ ਆਦਮੀ ਪਾਰਟੀ ਤੋਂ?
ਹਾਂਜੀ।
ਭਾਈ ਆਹੀ ਆ ਲੋਕਾਂ ਦੀ ਜਿਹਦਾ ਬਿਜਲੀ ਬਿਜਲੀ ਕਰਕੇ ਹੀ ਆ, ਬਿਜਲੀ ਦਾ ਮਾਫ ਕਰ।
ਜਿਹੜਾ ਅੱਗੇ ਤੋਂ ਚੱਲਦਾ ਰਿਹਾ ਉਹੀ ਹੋਣਾ, ਹੋਰ ਤਾਂ ਕੁਝ ਨਹੀਂ ਹੋਣਾ, ਬਦਲਾਵ ਤਾਂ ਕੁਝ ਵੀ ਨਹੀਂ ਹੁੰਦਾ ਹੈਗਾ। ਬਾਕੀ ਜਿਹੜੇ ਜਿਹੜੇ ਹੁਣ ਐਮਪੀ ਦੀਆਂ ਸੀਟਾਂ ਹੈਗੀਆਂ ਵਾ, ਇੱਕ ਦੋ ਵਾਰ ਵੜ ਜੂਗੇ, ਮੁੜ ਕੇ ਨਹੀਂ ਆਉਣਾ ਉਹਨਾਂ ਨੇ।
ਉਮੀਦਾਂ ਇਸ ਵਾਰ ਜੀ ਫਿਰ ਜੀ ਇਸ ਵਾਰ ਫਿਰ ਮੋਦੀ ਸਰਕਾਰ, ਵਧੀਆ ਕੰਮ, ਵਧੀਆ ਸਾਰੇ।
ਸੋ ਕੇਂਦਰ ਦੀਆਂ ਸਹੂਲਤਾਂ ਤੋਂ ਖੁਸ਼ ਹੋ?
ਹਾਂਜੀ, ਬਿਲਕੁਲ ਖੁਸ਼ ਹੈ ਜੀ।
ਸੋ ਲੋਕ ਸਭਾ ਚੋਣਾਂ 2024 ਨੂੰ ਲੈ ਕੇ ਸਿਆਸੀ ਪਾਰਾ ਪੂਰੇ ਸਿਖਰਾਂ ਤੇ ਹੈ ਤੇ ਚੋਣ ਮੈਦਾਨ ਵੀ ਪੂਰੀ ਤਰ੍ਹਾਂ ਨਾਲ ਭਖ ਚੁੱਕਿਆ ਹੈ। ਆਪਣੀ ਜਿੱਤ ਨੂੰ ਯਕੀਨੀ ਬਣਾਉਣ ਲਈ ਜਿੱਥੇ ਉਮੀਦਵਾਰ ਪੂਰੀ ਵਾਹ ਲਗਾ ਰਹੇ ਨੇ, ਅਸੀਂ ਅੱਜ ਤੁਹਾਨੂੰ ਲੈ ਕੇ ਪਹੁੰਚਿਆ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਧਾਨ ਸਭਾ ਹਲਕਾ ਨਵਾਂ ਸ਼ਹਿਰ ਦੇ ਵਿੱਚ। ਇੱਥੇ ਦੀ ਕੀ ਸਿਆਸੀ ਫਿਜ਼ਾ ਹੈ, ਕਿਹੜੇ ਕਿਹੜੇ ਮੁੱਦੇ ਵੱਡੇ ਹੈਗੇ ਨੇ, ਅੱਜ ਤੁਹਾਨੂੰ ਗਰਾਊਂਡ ਰਿਐਲਿਟੀ ਦਿਖਾਵਾਂਗੇ। ਇੱਥੋਂ ਜਿਹੜੇ ਲੋਕਲ ਲੋਕ ਹੈਗੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਉਹਨਾਂ ਦੀ ਚੋਣ ਰਣਨੀਤੀ ਹੈਗੀ ਹੈ। ਸੋ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿਵੇਂ ਇੱਥੇ ਦਾ ਸਿਆਸੀ ਰੁਖ ਹੈਗਾ, ਕਿਹਦੇ ਜ਼ਿਆਦਾ ਜ਼ੋਰ ਪਾਰਟੀ ਦਾ?
ਸਭ ਤੋਂ ਵੱਧ ਇੱਥੇ ਕਾਂਗਰਸ ਪਾਰਟੀ ਦਾ ਜ਼ੋਰ ਹੈ ਕਿ ਅਸੀਂ ਰਾਹੁਲ ਨੂੰ ਹੀ ਲਿਆਉਣਾ ਚਾਹਾਂਗੇ। ਬਹੁਤ ਵਧੀਆ ਗੱਲ ਹੈ ਕਿ ਅਗਲਾ ਪ੍ਰਧਾਨ ਮੰਤਰੀ ਜਿਹੜਾ ਹੈ ਉਹ ਰਾਹੁਲ ਹੀ ਗਾਂਧੀ।
ਸੋ ਜਿਸ ਤਰ੍ਹਾਂ ਦੇ ਨਾਲ ਹੁਣ ਤੱਕ ਕਈ ਪਾਰਟੀਆਂ ਤੁਸੀਂ ਦੇਖ ਚੁੱਕੇ ਹੋ, ਬਦਲ ਵੀ ਦੇਖ ਚੁੱਕੇ ਹੋ, ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰ ਰਹੇ ਨੇ ਉਮੀਦਵਾਰ?
ਹਾਂ, ਸਾਡਾ ਵਿਸ਼ਵਾਸ ਹੈ ਕਿ ਰਾਹੁਲ ਗਾਂਧੀ ਖਰਾ ਉਤਰੇਗਾ। ਸੋ ਅਸੀਂ ਮੋਦੀ ਨੂੰ ਨਹੀਂ ਚਾਹੁੰਦੇ, ਰਾਹੁਲ ਨੂੰ ਚਾਹੁੰਦੇ ਹਾਂ।
ਸੋ ਬਾਕੀ ਅਗਲੇ ਜਿਹੜੇ ਕਿ ਦੁਕਾਨਦਾਰ ਬੈਠੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਅੰਕਲ, ਕਿਹੜੇ ਮੁੱਦਿਆਂ ਦੇ ਉੱਪਰ ਤੁਸੀਂ ਚੋਣ ਲੜਨਾ ਇਸ ਵਾਰ ਜਾਣੇ ਚਾਹ ਰਹੇ ਹੋ?
ਹਾਂਜੀ।
ਚੋਣ ਕਿਹੜੇ ਮੁੱਦੇ ਤੇ ਲੜਨਾ ਚਾਹੁੰਦੇ ਹੋ ਕਹਿੰਦੇ?
ਕਿਆ?
ਕਿਹਨੂੰ ਵੋਟ ਪਾਉਣਾ ਚਾਹੁੰਦੇ ਹੋ ਦੱਸਿਓ, ਪ੍ਰਧਾਨ ਮੰਤਰੀ ਕਿਹੜਾ ਹੋਣਾ ਚਾਹੀਦਾ ਅਗਲਾ?
ਅਸੀਂ ਤੇ ਭਾਈ ਪ੍ਰਧਾਨ ਮੰਤਰੀ ਦਾ
ਰਾਹੁਲ ਗਾਂਧੀ।
ਹੈਂ?
ਰਾਹੁਲ ਗਾਂਧੀ ਨੂੰ ਚਾਹੁੰਦੇ ਹੋ?
ਆ ਜਿਹੜਾ ਝਾੜੂ ਵਾਲਾ ਹੈ।
ਠੀਕ ਹੈ, ਓਕੇ।
ਕੇਜਰੀਵਾਲ।
ਇਹ ਕਾਕਾ ਭਾਜੀ ਨੂੰ।
ਇਹ ਬੰਦਾ ਸਹੀ ਹੈ, ਬਾਕੀ ਨਹੀਂ ਕੋਈ। ਬਾਕੀ ਪੰਜਾਬ ਦਾ ਜਿਹੜਾ ਚੀਫ ਮਿਨਿਸਟਰ ਭਗਵੰਤ ਮਾਨ ਵਰਗਾ ਕੋਈ ਵੀ ਨਹੀਂ ਹੋਇਆ। 7 ਬਿੱਲ ਮਾਫ ਆਏ, ਨਹੀਂ ਤੇ ਮੇਰਾ ਘਰ ਦਾ 8000 ਬਿੱਲ ਆ ਜਾਣਾ ਸੀ।
ਸੱਤ ਬਿੱਲ 14 ਮਹੀਨੇ ਸੱਤ ਬਿੱਲ ਆਉਂਦੇ ਆ, 2 ਮਹੀਨੇ ਬਾਅਦ ਬਿੱਲ ਹੁੰਦਾ, ਬਿੱਲ ਮਾਫ, 10 ਰੁਪਏ ਬਿੱਲ ਆਉਂਦੇ 2 ਮਹੀਨੇ।
ਜੀ। ਸੋ ਬਾਕੀ ਮੌਜੂਦਾ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਵੀ ਜਿਹੜੇ ਲੋਕ ਸਰਾਹ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਬਿੱਲ ਮਾਫ ਕੀਤੇ ਗਏ ਨੇ ਉਹ ਵਧੀਆ ਹੈਗਾ ਹੈ, ਜੋ ਆਪ ਸਰਕਾਰ ਦੇ ਵੱਲੋਂ ਦਿੱਤੇ ਗਏ ਹੈ। ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਮੁੱਦੇ ਇਹਨਾਂ ਇਲੈਕਸ਼ਨਾਂ ਦੇ ਵਿੱਚ ਖਾਸ ਹੈਗੇ ਨੇ, ਗੱਲਬਾਤ ਕਰਦੇ ਹੈਗੇ ਆ। ਕੁਝ ਜਿਹੜੇ ਦੁਕਾਨਦਾਰ ਮੌਜੂਦ ਹੈਗੇ ਨੇ, ਖਾਸ ਕਰਕੇ ਯੂਥ ਦੀ ਰਾਏ ਲੈਣਾ ਬਹੁਤ ਜ਼ਰੂਰੀ ਹੈ। ਬਾਈ, ਇਲੈਕਸ਼ਨਾਂ ਦਾ ਦੌਰ ਹੈ, ਨੌਜਵਾਨ ਕੀ ਬਦਲਾਅ ਚਾਹੁੰਦਾ ਇਸ ਵਾਰ?
ਦੇਖੋ, ਜੋ ਕੁਛ ਹੁੰਦਾ ਪਬਲਿਕ ਲਈ ਸਭ ਕੁਝ ਚੰਗਾ ਹੀ ਹੋਵੇ। ਮੈਨੂੰ ਤਾਂ ਅੱਗੇ ਪਤਾ ਨਹੀਂ, ਮੇਰੀ ਤਾਂ ਆਪ ਦੀ ਨਹੀਂ ਵੋਟ ਬਣੀ ਹਜੇ, 17 ਸਾਲ ਦਾ ਮੈਂ ਤਾਂ ਹਜੇ ਭਰਾਵਾ।
ਚਲੋ ਕੋਈ ਗੱਲ ਨਹੀਂ, ਅਗਲੇ ਸਾਲ ਤੁਹਾਡੀ ਵੋਟ ਬਣ ਜੂਗੀ। ਬਾਈ ਜੀ, ਤੁਹਾਡੀ ਤਾਂ ਵੋਟ ਜ਼ਰੂਰ ਬਣੀ ਹੋਣੀ ਹੈ। ਕਿਹੜੀ ਪਾਰਟੀ ਦੇ ਇਸ ਵਾਰ ਜ਼ੋਰ ਹੈਗਾ ਨਵਾਂ ਸ਼ਹਿਰ ਦੇ ਵਿੱਚ?
ਨਵਾਂ ਸ਼ਹਿਰ 'ਚ ਵੈਸੇ ਤਾਂ ਉੱਦਾਂ ਜ਼ਿਆਦਾਤਰ ਤਾਂ ਆਮ ਆਦਮੀ ਪਾਰਟੀ ਦਾ ਜ਼ੋਰ ਹੈਗਾ ਵਾ। ਵੈਸੇ ਤਾਂ ਪਾਰਟੀ ਦੇ ਵਿੱਚ ਹੁਣ ਸਾਰੇ ਨਹੀਂ ਬਦਲਣੇ ਚਾਹੀਦੇ ਆ ਕੈਂਡੀਡੇਟ, ਕੋਈ ਪੜ੍ਹਿਆ ਲਿਖਿਆ ਲੈ ਕੇ ਆਉਣਾ ਚਾਹੀਦਾ। ਸਾਰੇ ਕੈਂਡੀਡੇਟ ਜ਼ਿਆਦਾਤਰ ਅਨਪੜ੍ਹ ਹੈਗੇ ਆ, ਪੜ੍ਹੇ ਲਿਖੇ ਬੰਦੇ ਨੂੰ ਮੌਕਾ ਦੇਣਾ ਚਾਹੀਦਾ ਸੀਟ ਲਈ।
ਬਾਕੀ ਯੂਥ ਦਾ ਕਹਿਣਾ ਹੈ ਕਿ ਉਹ ਨੁਮਾਇੰਦੇ ਜਿਹੜੇ ਕਿ ਮੈਦਾਨ ਦੇ ਵਿੱਚ ਨਿਤਰਨ, ਜਿਹੜੇ ਪੜ੍ਹੇ ਲਿਖੇ ਹੋਣ, ਲੋਕਾਂ ਦੀਆਂ ਸਮੱਸਿਆਵਾਂ ਨੂੰ ਬਖੂਬੀ ਸਮਝਣ ਅਤੇ ਉਹਨਾਂ ਨੂੰ ਹੱਲ ਵੀ ਕਰਵਾਉਣ। ਸੋ ਨਵਾਂ ਸ਼ਹਿਰ ਦੇ ਹਲਕੇ ਦੇ ਵਿੱਚ ਪਹੁੰਚੇ ਹੈਗੇ ਆ, ਵਿਧਾਨ ਸਭਾ ਹਲਕਾ ਹੈਗਾ ਆ, ਆਮ ਪਬਲਿਕ ਨਾਲ ਵੀ ਜਿਹੜੀ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ। ਸਿਆਸੀ ਮੈਦਾਨ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਹੈ, ਕੀ ਜ਼ੋਰ ਹੈ ਇਸ ਸਮੇਂ, ਕਿਹੜੇ ਮੁੱਦੇ ਵੱਡੇ ਹੈਗੇ ਨੇ?
ਮੁੱਦੇ ਤਾਂ ਪਹਿਲਾਂ ਬੇਰੋਜ਼ਗਾਰੀ ਦੇ ਮੁੱਦੇ ਵੱਡੇ ਹੈਗੇ। ਬੇਰੋਜ਼ਗਾਰੀ ਦਾ ਕੁਝ ਪਤਾ ਨਹੀਂ ਹੈਗਾ ਤੇ ਕੋਈ ਵੀ ਯੰਗਸਟਰ ਇੱਥੇ ਯੂਥ ਟਿਕ ਨਹੀਂ ਰਿਹਾ ਹੈ। ਯੂਥ ਸਾਰਾ ਬਾਹਰ ਜਾਏ ਜਾ ਰਿਹਾ ਹੈ, ਸਾਰੇ ਅਬਰੋਡ ਵਿੱਚ ਜਾਈ ਜਾ ਰਹੇ ਹੈ। ਬੇਰੋਜ਼ਗਾਰੀ ਸਭ ਤੋਂ ਵੱਡਾ ਮੁੱਦਾ ਹੈ।
ਸੋ ਬੇਰੁਜ਼ਗਾਰੀ ਦਾ ਮੁੱਦਾ ਹਮੇਸ਼ਾ ਹੀ ਚੋਣਾਂ ਦੇ ਸਮੇਂ ਦੇ ਵਿੱਚ ਸੁਰਖੀਆਂ ਦੇ ਵਿੱਚ ਰਹਿੰਦਾ। ਯੂਥ ਦਾ ਕਹਿਣਾ ਹੈ ਕਿ ਇੱਥੇ ਜਿਹੜੇ ਰੋਜ਼ਗਾਰ ਦੇ ਮੌਕੇ ਪੈਦਾ ਕੀਤੇ ਜਾਣ, ਰੋਜ਼ਗਾਰ ਵਧਾਇਆ ਜਾਵੇ। ਬਾਈ ਜੀ, ਕਿਵੇਂ ਦਾ ਇਸ ਵਾਰ ਇਲੈਕਸ਼ਨ ਦਾ ਦੌਰ ਦੇਖ ਰਹੇ ਹੋ ਹੈਗੇ ਤੇ ਕਿਹੜੇ ਮੁੱਦਿਆਂ ਦੇ ਉੱਪਰ ਇਸ ਵਾਰ ਤੁਸੀਂ ਵੋਟ ਪਾਓਗੇ?
ਮੇਰਾ ਤਾਂ ਗੜ੍ਹ ਸ਼ੰਕਰ ਆ।
ਕੋਈ ਗੱਲ ਨਹੀਂ, ਉਹ ਵੀ ਵੋਟ, ਉੱਥੇ ਵੀ ਤਾਂ ਵੋਟਾਂ ਪੈਣੀਆਂ ਹੀ ਆ ਜੀ।
ਹਾਂਜੀ ਹਾਂਜੀ।
ਹਾਂ, ਸੋ ਉੱਥੇ ਕਿਹੜੀ ਪਾਰਟੀ ਦਾ ਜ਼ੋਰ ਹੈ?
ਪਾਰਟੀ ਦਾ ਤਾਂ ਆਮ ਆਦਮੀ ਦਾ ਹੀ ਹੈ ਜੀ। ਹਾਂਜੀ।
ਸੋ ਇਸ ਵਾਰ ਕਿਹੜੇ ਗੜ੍ਹਸ਼ੰਕਰ ਦੇ ਮੁੱਦੇ ਜਿਹੜੇ ਕੀ ਚਰਚਾ ਦੇ ਵਿੱਚ ਹੈਗੇ ਨੇ ਤੇ ਤੁਸੀਂ ਕੀ ਜ਼ਿਹਨ ਦੇ ਵਿੱਚ ਰੱਖ ਕੇ ਆਪਣੇ ਵੋਟ ਅਧਿਕਾਰ ਦਾ ਇਸਤੇਮਾਲ ਕਰੋਗੇ?
ਮੁੱਦੇ ਇਹੀ ਆ ਭਾਈ, ਬੇਰੁਜ਼ਗਾਰ ਵਿਹਲੇ ਘੁੰਮਦੇ ਆ, ਉਹਨਾਂ ਨੂੰ ਕੰਮ ਮਿਲਣਾ ਚਾਹੀਦਾ।
ਜੀ, ਸੋ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਇੱਥੋਂ ਆਮ ਪਬਲਿਕ ਦੀ ਰਾਏ ਲੈਣਾ ਬੇਹੱਦ ਜ਼ਰੂਰੀ ਹੈ ਤਾਂ ਕਿ ਪਤਾ ਚੱਲ ਸਕੇ ਕਿ ਕਿਹੜੇ ਜਿਹੜੇ ਕਿ ਲੋਕ ਬਦਲਾਅ ਚਾਹੁੰਦੇ ਨੇ, ਕਿਹੜੇ ਮੁੱਦਿਆਂ ਦੇ ਉੱਪਰ ਚੋਣ ਚਾਹੁੰਦੇ ਹੋ। ਬਾਜੀ, ਅਸੀਂ ਨਵਾਂ ਸ਼ਹਿਰ 'ਚ ਪਹੁੰਚੇ ਹੈਗੇ ਆ, ਇੱਥੋਂ ਦੇ ਕੀ ਸਮੱਸਿਆਵਾਂ ਨੇ, ਜਿਹੜੇ ਕੈਂਡੀਡੇਟ ਪਹਿਲਾਂ ਉਮੀਦਵਾਰ ਬਣੇ ਸੀਗੇ ਉਹਨਾਂ ਨੇ ਕਿੰਨਾ ਕੁ ਲੋਕਾਂ ਦੀ ਸਾਰ ਲਈ ਹੈਗੀ? ਸੋ ਬਾਕੀ ਹਾਂ ਜੀ,
ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਸਾਰੇ ਖਰੇ ਸੀਗੇ ਬਸ।
ਜੀ। ਸੋ ਇਸ ਵਾਰ ਦੇ ਫਿਰ ਕਿਸ ਪਾਰਟੀ ਦੇ ਹੱਕ ਦੇ ਵਿੱਚ ਵੋਟ ਭੁਗਤੋਗੇ?
ਸਾਡਾ ਇਹ ਮੌਕਾ ਇਹਦਾ ਹੀ ਹੈ ਸਭ ਕੁਝ।
ਸੋ ਬਾਕੀ ਮੌਕੇ ਦੀ ਨਜ਼ਾਕਤ ਨੂੰ ਦੇਖ ਕੇ ਜਿਹੜਾ ਕਿ ਇਹਨਾਂ ਦੇ ਵੱਲੋਂ ਵੋਟ ਅਧਿਕਾਰ ਦਾ ਇਸਤੇਮਾਲ ਕੀਤਾ ਜਾਣ ਦਾ ਦਾਅਵਾ ਕੀਤਾ ਜਾ ਰਿਹਾ, ਗੱਲ ਆਖੀ ਜਾ ਰਹੀ ਹੈ ਕਿ ਮੌਕੇ ਤੇ ਜਾ ਕੇ ਦੇਖਿਆ ਜਾਵੇਗਾ, ਪਰ ਮੌਕਾ ਜੇਕਰ ਆਪਾਂ ਸਹੀ ਦਿਸ਼ਾ ਦੇ ਵੱਲ ਉਸ ਨੂੰ ਵੋਟ ਭੁਗਤਾਂਗੇ। ਸਰ, ਤੁਸੀਂ ਯੂਥ ਹੈਗੇ ਹੋ, ਯੰਗਸਟਰ ਹੈਗੇ ਹੋ, ਤੋ ਇਲੈਕਸ਼ਨਾਂ ਦੇ ਦੌਰ ਦੇ ਵਿੱਚ ਕਿਹੜੀ ਸਿਆਸੀ ਪਾਰਟੀ ਇਸ ਸਮੇਂ ਪੂਰਾ ਜ਼ੋਰ ਫੜੀ ਹੋਈ ਹੈ ਤੇ ਕਿਹੜੇ ਮੁੱਦੇ ਇਸ ਸਮੇਂ ਚਰਚਾ 'ਚ ਨੇ?
ਭਾਈ, ਪੰਜਾਬ 'ਚ ਆਮ ਆਦਮੀ ਪਾਰਟੀ ਭਾਈ ਖਰੇ ਕੰਮ ਕਰ ਰਹੀ ਹੈ। ਹਾਂਜੀ ਹਾਂਜੀ, ਹੋਰ ਪੁੱਛ ਲਓ।
ਸੋ ਸੰਤੁਸ਼ਟ ਹੋ ਆਮ ਆਦਮੀ ਪਾਰਟੀ ਸਰਕਾਰ?
ਹਾਂਜੀ ਹਾਂਜੀ, ਸੰਤੁਸ਼ਟ ਹੈ।
ਸੋ ਇਹ ਪੀਐਮ ਦੀਆਂ ਚੋਣਾਂ ਹੋਣੀਆਂ ਨੇ ਤੇ ਲੋਕ ਮੁੱਦਿਆਂ ਦੀ ਤਾਂ ਗੱਲ ਹੋਣਾ ਬੇਹੱਦ ਜ਼ਰੂਰੀ ਹੈ, ਤੇ ਆਮ ਪਬਲਿਕ ਕਿਹੜੇ ਮੁੱਦਿਆਂ ਨੂੰ ਜ਼ਿਹਨ ਦੇ ਵਿੱਚ ਰੱਖ ਕੇ ਜਿਹੜੀ ਵੋਟ ਭੁਗਤੇਗੀ ਇਸ ਵਾਰ?
ਭਾਜੀ, ਆਹੀ ਆ ਲੋਕਾਂ ਦੀ ਜਿਹਦਾ ਬਿਜਲੀ ਬੁਜਲੀ ਕਰਕੇ ਹੀ ਆ ਮੇਨ, ਬਿਜਲੀ ਦਾ ਮਾਫ ਕਰਤੇ ਇਹਨਾਂ ਨੇ। ਇਹੀ ਬਿਜਲੀ, ਪਾਣੀ, ਸਾਰਾ ਕੁਝ ਇਹੀ ਹੈ।
ਸੋ ਮੁਫਤ ਦੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ।
ਹਾਂਜੀ ਹਾਂਜੀ, ਲੋਕਾਂ ਨੂੰ ਤਾਂ ਇਹ ਫਾਇਦਾ ਮਿਲਣਾ ਜੀ।
ਸੋ ਜਿਸ ਤਰ੍ਹਾਂ ਦੇ ਨਾਲ ਇਲੈਕਸ਼ਨਾਂ ਦੇ ਵਿੱਚ ਇਹ ਵੀ ਦੇਖਣ ਦੇ ਵਿੱਚ ਆਉਂਦਾ ਹੈ ਕਿ ਜਿਹੜੀ ਮੁਫਤ ਸੁਵਿਧਾਵਾਂ ਦੇ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਤੁਹਾਨੂੰ ਇਹ ਫੈਸਿਲਿਟੀ ਦੇਵਾਂਗੇ, ਇਹ ਸਹੂਲਤ ਦੇਵਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ। ਇਲੈਕਸ਼ਨਾਂ ਦੇ ਵਿੱਚ ਇਸ ਸਮੇਂ ਕਿਹੜੇ ਮੁੱਦਿਆਂ ਦੇ ਉੱਪਰ ਤੁਸੀਂ ਚੋਣਾਂ ਦੇਖਣਾ ਚਾਹੁੰਦੇ ਹੋ ਕਿ ਇਹ ਮੁੱਦੇ ਜਿਹੜੇ ਹੱਲ ਹੋਣੇ ਚਾਹੀਦੇ? ਨਵਾਂ ਸ਼ਹਿਰ ਦੀ ਕੀ ਸਭ ਤੋਂ ਵੱਡੀ ਦਿੱਕਤ ਹੈ?
ਬਸ ਮੁੰਡੇ ਨੇ ਕਿਹਾ ਤਾਂ ਸਾਰਾ ਉਹ ਇੱਕੋ ਹੀ ਗੱਲ ਆ, ਉਹ ਇੱਕੋ ਗੱਲ ਸਾਡੀ।
ਕਿਉਂਕਿ ਬਾਪ ਔਰ ਬੇਟੇ ਦੇ ਵਿੱਚ ਉਮਰ ਦਾ ਬਹੁਤ ਫਰਕ ਹੁੰਦਾ ਹੈਗਾ, ਜਿਹੜੇ ਪਿਓ ਦੀ ਰਾਏ ਜਾਣਨੀ ਬੇਹੱਦ ਜ਼ਰੂਰੀ ਹੈ, ਕਿਉਂਕਿ ਉਹਦਾ ਜਿਹੜਾ ਕਿ ਜ਼ਿੰਦਗੀ ਦਾ ਤਜਰਬਾ ਕੁਝ ਹੋਰ ਹੀ ਹੁੰਦਾ।
ਨਹੀਂ, ਉਹਨੇ ਜੋ ਕਹਿਤਾ ਠੀਕ ਹੈ ਬਸ ਬਸ ਠੀਕ ਠਾਕ ਹੀ ਆ।
ਜੀ, ਸੋ ਆਮ ਪਬਲਿਕ ਜਿਹੜੇ ਕਿ ਇਹਨਾਂ ਚੋਣਾਂ ਨੂੰ ਲੈ ਕੇ ਆਮ ਪਬਲਿਕ ਦੀ ਰਾਏ ਜਾਣਨ ਲਈ ਅਸੀਂ ਪਹੁੰਚੇ ਹੈਗੇ ਹਾਂ ਨਵਾਂ ਸ਼ਹਿਰ ਦੇ ਵਿੱਚ। ਸੋ ਲੇਡੀਜ਼ ਨੂੰ ਵੀ ਅਣਗੌਲਿਆ ਨਹੀਂ ਕੀਤਾ ਜਾ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਹੈਗੇ ਤੁਸੀਂ? ਨਵਾਂ ਸ਼ਹਿਰ ਦੇ ਵਸਨੀਕ ਹੋ?
ਨਹੀਂ, ਸੋਨੇ ਤੋਂ।
ਹਾਂਜੀ।
ਹਾਂਜੀ।
ਤੇ ਇਲੈਕਸ਼ਨਾਂ ਦੇ ਵਿੱਚ ਇਸ ਸਮੇਂ ਤੁਸੀਂ ਕਿਹੜੇ ਮੁੱਦਿਆਂ ਚਰਚਾ ਚਾਹੁੰਦੇ ਹੋ? ਖਾਸ ਕਰਕੇ ਮਹਿਲਾਵਾਂ ਦੀ ਜਦੋਂ ਗੱਲ ਹੁੰਦੀ ਹੈ ਤਾਂ ਕਈ ਵੱਡੀਆਂ ਜਿਹੜੀਆਂ ਕੀ ਸੁਵਿਧਾਵਾਂ ਦਾਅਵੇ ਕੀਤੇ ਜਾਂਦੇ ਨੇ, ਉਹਨਾਂ ਸੁਵਿਧਾਵਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਾਰਿਆਂ ਤੋਂ ਬੜੀ ਤਾਂ ਜੀ ਮਹਿੰਗਾਈ ਆ। ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ ਕਿ ਜਿਹੜੇ ਆਮ ਨਾਗਰਿਕ ਆ ਉਹਨਾਂ ਨੂੰ ਬਹੁਤ ਔਖਾ ਹੋ ਰਿਹਾ ਆ। ਮਹਿੰਗਾਈ ਬਹੁਤ ਜ਼ਿਆਦਾ ਵਧੀ ਹੋਈ ਆ, ਸਬਜ਼ੀਆਂ 'ਚ, ਸਿਲੰਡਰ 'ਚ ਜਾਂ ਹੋਰ ਵੀ ਤੁਸੀਂ ਆ ਕੱਪੜੇ ਵੀ ਦੇਖ ਸਕਦੇ, ਸਾਰੀਆਂ ਚੀਜ਼ਾਂ ਬਹੁਤ ਮਹਿੰਗੀਆਂ ਕੀਤੀਆਂ ਹੋਈਆਂ ਆ।
ਸੋ ਬਾਕੀ ਇਹ ਗ੍ਰਹਿਣੀਆਂ ਹੀ ਦੱਸ ਸਕਦੀਆਂ ਨੇ ਕਿ ਮਹਿੰਗਾਈ ਦਾ ਕਿਸ ਕਦਰ ਇਫੈਕਟ ਪੈਂਦਾ। ਬਾਊ ਜੀ, ਤੁਸੀਂ ਕੀ ਸੋਚਦੇ ਹੈਗੇ ਇਹਨਾਂ ਚੋਣਾਂ ਦੇ ਵਿੱਚ ਇਸ ਵਾਰ ਕੀ ਸਿਆਸੀ ਸੁੱਖ ਰਹੇਗਾ ਨਵਾਂ ਸ਼ਹਿਰ ਦੇ ਵਿੱਚ ਹੀ ਗੱਲ ਕਰੀਏ?
ਜਿਹੜਾ ਅੱਗੇ ਤੋਂ ਚੱਲਦਾ ਰਿਹਾ ਉਹੀ ਹੋਣਾ, ਹੋਰ ਤਾਂ ਕੁਝ ਨਹੀਂ ਹੋਣਾ, ਬਦਲਾਵ ਤਾਂ ਕੁਝ ਵੀ ਨਹੀਂ ਹੁੰਦਾ ਹੈਗਾ।
ਹਾਂ। ਹੂੰ
ਬਾਕੀ ਜਿਹੜੇ ਹੁਣ ਐਮਪੀ ਦੀਆਂ ਸੀਟਾਂ ਹੈਗੀਆਂ ਵਾ, ਇੱਕ ਦੋ ਵਾਰ ਵੜ ਜੂਗੇ, ਮੁੜ ਕੇ ਨਹੀਂ ਆਉਣਾ ਉਹਨਾਂ ਨੇ।
ਹੂੰ ਹੂੰ ਯਾਨੀ ਕਿ ਜਿਹੜੇ ਆਗੂ ਹੁੰਦੇ ਨੇ, ਉਮੀਦਵਾਰ ਹੁੰਦੇ ਨੇ, ਚੋਣਾਂ ਸਮੇਂ ਤਾਂ ਵਿਚਰਦੇ ਨੇ, ਆਮ ਦਿਨਾਂ 'ਚ ਠਾਰ ਨਹੀਂ ਲਾਉਂਦੇ।
ਨਾ ਨਾ, ਬਿਲਕੁਲ ਵੀ ਨਹੀਂ ਆਉਂਦਾ, ਮੁੜ ਕੇ ਨਹੀਂ ਆਉਣਾ ਉਹਨਾਂ ਨੇ ਹੈਗਾ।
ਹਾਂ, ਸੋ ਇੱਥੋਂ ਦੇ ਕਿਹੜੇ ਵੱਡੇ ਮੁੱਦੇ ਨੇ ਨਵਾਂ ਸ਼ਹਿਰ ਦੀ ਗੱਲ ਕਰੀਏ ਤਾਂ?
ਨਵੇਂ ਸ਼ਹਿਰ ਦੇ ਮੁੱਦੇ ਦੇ ਵਿੱਚੋਂ ਤਾਂ ਆਪ ਦਾ ਹੀ ਆ, ਆਪ ਸਭ ਤੋਂ ਵੱਡੀ ਚੀਜ਼ ਆ, ਕਿਉਂਕਿ ਸਹੂਲਤਾਂ ਤਾਂ ਦਿੱਤੀਆਂ ਇਹਨਾਂ ਨੇ, ਇਹ ਨਹੀਂ ਕਿ ਨਹੀਂ ਦਿੱਤੀਆਂ ਸਹੂਲਤਾਂ, ਸਹੂਲਤਾਂ ਬਹੁਤ ਦਿੱਤੀਆਂ ਇਹਨਾਂ ਨੇ ਹੈਗੀਆਂ, ਪਰ ਮਹਿੰਗਾਈ ਬਹੁਤ ਵੱਧਦੀ ਪਈ ਹੈ।
ਹੂੰ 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 ਜੀ। ਸੋ ਮਹਿੰਗਾਈ ਸਭ ਤੋਂ ਵੱਡਾ ਇਸ ਸਮੇਂ ਮੁੱਦਾ ਹੈਗੀ। ਸੋ ਤੁਸੀਂ ਕੀ ਕਹਿਣਾ ਚਾਹੋਗੇ ਸਰ ਕਿ ਜਿਸ ਤਰ੍ਹਾਂ ਦੇ ਨਾਲ ਸੋ ਬਾਕੀ ਇਹ ਜਿਹੜਾ ਕਿ ਲੋਕ ਬੇਰੁਜ਼ਗਾਰੀ, ਮਹਿੰਗਾਈ, ਇਸ ਸਭ ਨੂੰ ਲੈ ਕੇ ਕਾਫੀ ਜ਼ਿਆਦਾ ਪਰੇਸ਼ਾਨ ਨੇ। ਸੋ ਆਮ ਜਿਹੜੇ ਰੇਹੜੀ ਲਗਾ ਕੇ ਗੁਜ਼ਾਰਾ ਕਰਦੇ ਨੇ, ਉਹਨਾਂ ਦਾ ਕੀ ਕਹਿਣਾ? ਬਾਊ ਜੀ, ਸਤਿ ਸ਼੍ਰੀ ਅਕਾਲ।
ਆਓ ਜੀ, ਸਤਿ ਸ਼੍ਰੀ ਅਕਾਲ ਜੀ।
ਇਲੈਕਸ਼ਨਾਂ ਦਾ ਦੌਰ ਹੈ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਵਾਰ ਜਿਹੜੀਆਂ ਚੋਣਾਂ ਹੋ ਰਹੀਆਂ ਤੇ ਕਿਹੜੇ ਮੁੱਦਿਆਂ ਦੇ ਉੱਪਰ ਤੁਸੀਂ ਇਸ ਵਾਰ ਵੋਟ ਦਾ ਆਪਣਾ ਅਧਿਕਾਰ ਦਾ ਇਸਤੇਮਾਲ ਕਰੋਗੇ?
ਸਾਨੂੰ ਤਾਂ ਆਪਣੇ ਨਾਲ ਜੀ, ਸਾਡਾ ਕੋਈ ਠਹਿਰ ਟਿਕਾਣਾ, ਬਾਹਰ ਘੁੰਮਦੇ ਆ, ਉਹਦਾ ਹੋ ਜੇ ਉਹ ਤਾਂ ਸਾਰਿਆਂ ਨੂੰ ਬਿਹਤਰ ਆ। ਹਾਂ ਜੀ। ਜਿੱਦਾਂ ਦੂਜੇ ਦਿਨ ਆ ਕੇ ਤੰਗ ਕਰਨ ਲੱਗ ਪੈਂਦੇ, ਉਹ ਨਾ ਕਰਨ ਦਾ।
ਕੌਣ ਤੰਗ ਕੌਣ ਕਰਦਾ ਜੀ?
ਉਹ ਬਸ ਇਹ ਜਿਹੜੇ ਆਉਂਦੇ ਹੀ ਆ, ਤੁਹਾਨੂੰ ਪਤਾ ਹੀ ਆ ਜਿਹੜੇ ਆਉਣ ਵਾਲੇ ਆ। ਚਲੋ ਠੀਕ, ਇਹਨਾਂ ਦੇ ਨਾਲ ਸਾਨੂੰ ਤਾਂ ਕੋਈ ਇੰਨਾ ਕੰਸਰਨ ਨਹੀਂ ਹੈ, ਜਦੋਂ ਮਾਲਕ ਦੀ ਕਿਰਪਾ।
ਜੀ।
ਹਾਂ, ਮੁੱਦਾ ਕਿਹੜਾ ਹੈ, ਬਸ ਇਹੀ ਹੈ, ਸਭ ਨੂੰ ਰੋਟੀ ਪਾਣੀ ਮਿਲੇ ਜੀ ਆਵੇ।
ਜੀ। ਸੋ ਬਾਕੀ ਰੋਜ਼ਗਾਰ ਅਤੇ ਵਧੀਆ ਸਹੂਲਤਾਂ ਮਿਲਣ ਤਾਂ ਜਿਹੜਾ ਕਿ ਗੁਜ਼ਾਰਾ ਹੈ ਉਹ ਵਧੀਆ ਹੋ ਜਾਂਦਾ ਹੈ। ਆਮ ਇੱਥੇ ਦੁਕਾਨਦਾਰ ਵੀ ਨੇ, ਰੇਹੜੀ ਲਗਾ ਕੇ ਵੀ ਆਪਣਾ ਰੋਜ਼ਗਾਰ ਚਲਾਉਂਦੇ। ਬਾਊ ਜੀ, ਸਤਿ ਸ਼੍ਰੀ ਅਕਾਲ। ਚੋਣਾਂ ਦਾ ਸਮਾਂ ਹੈਗਾ, ਸੋ ਕੀ ਜ਼ਿਹਨ ਦੇ ਵਿੱਚ ਰੱਖ ਕੇ ਤੁਸੀਂ ਇਸ ਵਾਰ ਵੋਟ ਪਾਓਗੇ?
ਭਾਜੀ, ਪਤਾ ਕੀ ਗੱਲ ਆ, ਵੋਟ ਪਾਉਣ ਦੀ ਤਾਂ ਗੱਲ ਹੀ ਨਹੀਂ ਹੈਗੀ। ਦੇਖੋ, ਕਮਾ ਕੇ ਰੋਟੀ ਖਾਣੀ ਹੈ। ਸਾਨੂੰ ਤਾਂ ਕਿਆ ਇਹਨਾਂ ਦਾ, ਕੋਈ ਜਿੱਤੇ ਕੋਈ ਹਾਰੇ, ਕੋਈ ਮਤਲਬ ਦਾ ਹੈ ਨਹੀਂਗਾ ਜੀ। ਅਸੀਂ ਤਾਜ਼ਾ ਕਮਾਣਾ, ਤਾਜ਼ਾ ਖਾਣਾ, ਨਾ ਸਾਨੂੰ ਕਿਸੇ ਨੇ ਆ ਕੇ ਦੇ ਦੇਣਾ। ਜੇ ਅਸੀਂ ਇੱਥੇ ਰੇਹੜੀਆਂ ਲਾਉਂਦੇ ਤਾਂ ਸਾਨੂੰ ਕਮੇਟੀ ਵਾਲੇ ਦੁਖੀ ਕਰਦੇ ਆ ਜੀ। ਕੀ ਕਰੀਏ? ਅਸੀਂ ਤਾਂ ਆਪ ਇੰਨੇ ਕੁ ਪਰੇਸ਼ਾਨ ਰਹਿੰਦੇ ਆ ਕਿ ਅਸੀਂ ਇਸ ਚੀਜ਼ ਨੂੰ ਸੋਚ ਵੀ ਨਹੀਂ ਸਕਦੇ ਕਿ ਵੋਟਾਂ ਵੋਟਾਂ ਬਾਰੇ ਤਾਂ। ਆਂਦੀ ਆ ਇਲੈਕਸ਼ਨ ਆਂਦੇ ਆ, ਚਲੋ ਵੋਟ ਪਾਣੇ ਆ, ਚਲੋ ਆਪਣੇ ਘਰ ਰਾਜੀ ਖੁਸ਼ੀ ਬਸ। ਅਗਲੇ ਆਪਣੇ ਜਿੱਤਿਆ ਕੋਈ ਹਾਰਿਆ, ਉਹਨਾਂ ਦਾ ਸਾਨੂੰ ਕੋਈ ਹੈ ਹੀ ਨਹੀਂ ਜੀ।
ਪਰ ਕਹਿੰਦੇ ਨੇ ਕਿ ਇੱਕ ਵੋਟ ਜਿਹੜੀ ਤਾਕਤ ਹੈ ਬਹੁਤ ਵੱਡੀ ਹੁੰਦੀ ਨੇ।
ਤਾਂ ਹੈਗੀ ਆ ਜੀ, ਤਾਕਤ ਤਾਂ ਹੈਗੀ ਆ ਵੋਟ ਦੀ। ਵੋਟ ਤੋਂ ਅਸੀਂ ਪਿੱਛੇ ਥੋੜੀ ਹਟਾਂਗੇ, ਉਹ ਤਾਂ ਪਾਵਾਂਗੇ ਹੀ। ਜਿਹਨੂੰ ਵੀ ਪਾਣੀ ਆ, ਉਹ ਤਾਂ ਪਾਣੀ ਹੀ ਪਾਣੀ ਆ ਜੀ। ਪਰ ਇਹ ਆ ਕਿ ਜਿਹੜਾ ਬੰਦਾ ਤਾਜ਼ਾ ਕਮਾਉਂਦਾ, ਤਾਜ਼ਾ ਖਾਂਦਾ, ਉਹਨੂੰ ਤਾਂ ਹੈ ਹੀ ਨਹੀਂ ਕੋਈ ਮਤਲਬ ਹੀ ਨਹੀਂ ਹੁੰਦਾ, ਕੋਈ ਜਿੱਤੇ ਕੋਈ ਹਾਰੇ, ਕੋਈ ਐਦਾਂ ਦੀ ਹੈ ਹੀ ਨਹੀਂ। ਬਾਕੀ ਵੋਟ ਦਾ ਅਸੀਂ ਪਾਣੀ ਪਾਣੀ ਉਹਦਾ ਜ਼ਰੂਰ ਪਾਵਾਂਗੇ।
ਸੋ ਇਸ ਸਮੇਂ ਨਵੇਂ ਸ਼ਹਿਰ ਦੀ ਕਿਹੜੀ ਪਾਰਟੀ ਜ਼ਿਆਦਾ ਰਫ਼ਤਾਰ ਫੜ ਰਹੀ ਹੈਗੀ ਹੈ?
ਨਹੀਂ ਬੇਬੇ, ਸਾਨੂੰ ਨਹੀਂ ਇਹ ਚੀਜ਼ ਦਾ ਇਹਨਾਂ ਨੂੰ
ਨੌਲੇਜ ਹੈ ਨਹੀਂ ਨਾ ਭਾਜੀ, ਨੌਲੇਜ ਨਹੀਂ ਹੈਗੀ।
ਸੋ ਬਾਕੀ ਜੀ, ਜਦੋਂ ਆਮ ਯੂਥ ਦੀ ਆਵਾਜ਼ ਬੁਲੰਦ ਹੁੰਦੀ ਹੈ ਤਾਂ ਬਦਲਾਅ ਆਪਣੇ ਆਪ ਹੀ ਆਉਂਦਾ। ਯੂਥ ਨੂੰ ਖੁੱਲ੍ਹ ਕੇ ਗੱਲਬਾਤ ਕਰਨੀ ਚਾਹੀਦੀ ਹੈ ਕਿ ਉਹ ਕੀ ਸੋਚਦੇ ਨੇ, ਕਿਸ ਕਦਰ ਜਿਹੜਾ ਕਿ ਉਹ ਸਰਕਾਰ ਚਾਹੁੰਦੇ ਨੇ ਸੈਂਟਰ ਦੇ ਵਿੱਚ, ਕਿਉਂਕਿ ਸੈਂਟਰ ਦੀ ਹੀ ਹੁੰਦਾ ਜਿਹੜਾ ਕਿ ਕਿਸੇ ਵੀ ਸੂਬੇ ਦੀ ਸਹੂਲਤ ਨੂੰ ਪ੍ਰਦਾਨ ਕਰਦਾ ਹੈ। ਲੋਕਲ ਦੁਕਾਨਦਾਰ ਨੇ, ਉਹਨਾਂ ਨਾਲ ਗੱਲਬਾਤ ਕਰਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਸੋ ਕਿਸ ਤਰ੍ਹਾਂ ਦੇਖਦੇ ਹੋ ਇਸ ਸਮੇਂ ਜਿਹੜਾ ਕਿ ਇਲੈਕਸ਼ਨਾਂ ਦਾ ਦੌਰ ਹੈਗਾ ਚੱਲ ਰਿਹਾ ਹੈ ਤੇ ਕਿਹੜੇ ਕਿਹੜੇ ਮੁੱਦਿਆਂ ਦੇ ਉੱਪਰ ਤੁਸੀਂ ਚਾਹੁੰਦੇ ਹੋ ਕਿ ਕੰਮ ਹੋਣਾ ਚਾਹੀਦਾ?
ਇਲੈਕਸ਼ਨ ਆ ਗਏ ਜੀ, ਵਧੀਆ ਗੱਲ ਆ, ਇਲੈਕਸ਼ਨ ਆਉਣੇ ਚਾਹੀਦੇ ਜੀ। ਦੇਖੋ, ਹਰ ਬੰਦਾ ਚਾਹੁੰਦਾ ਨਵੀਂ ਸਰਕਾਰ ਆਵੇ, ਉਹ ਵਧੀਆ ਹੋਵੇ, ਕੋਈ ਨਾ ਕੋਈ ਕੰਮ ਕਰਨ, ਜ਼ਰੂਰ ਕਰਨ, ਵਧੀਆ ਗੱਲ ਆ।
ਸੋ ਇਸ ਵਾਰ ਕੀ ਉਮੀਦਾਂ ਨੇ?
ਉਮੀਦਾਂ ਇਸ ਵਾਰ ਜੀ ਫਿਰ ਜੀ ਇਸ ਵਾਰ ਫਿਰ ਮੋਦੀ ਸਰਕਾਰ, ਵਧੀਆ ਕੰਮ, ਵਧੀਆ ਸਾਰੇ ਜੀ।
ਸੋ ਕੇਂਦਰ ਦੀਆਂ ਸਹੂਲਤਾਂ ਤੋਂ ਖੁਸ਼ ਹੋ?
ਹਾਂਜੀ, ਬਿਲਕੁਲ ਖੁਸ਼ ਹਾਂ ਜੀ।
ਤੇ ਬਾਕੀ ਸੈਂਟਰ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜੇ ਲੋਕ ਕਈ ਹੈਗੇ ਨੇ ਬੀਜੇਪੀ ਨੂੰ ਰਿਪੀਟ ਦੇਖਣਾ ਚਾਹੁੰਦੇ ਨੇ, ਕੁਝ ਜਿਹੜੇ ਕਿ ਇੱਥੇ ਐਜ਼ ਅ ਕਸਟਮਰ ਆਏ ਨੇ, ਉਹਨਾਂ ਦੀ ਰਾਏ ਵੀ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਵਾਰ ਚੋਣਾਂ ਦੇ ਵਿੱਚ ਫਿਰ ਕੀ ਰੰਗਤ ਦੇਖਣ ਨੂੰ ਮਿਲੇਗੀ?
ਦੇਖੋ, ਇਨਸਾਨ ਤਾਂ ਹਰੇਕ ਆਪਣਾ ਹੀ ਹੁੰਦਾ ਆ।
ਪਰ ਇੱਦਾਂ ਹੈ ਕਿ ਖੇਤੀਬਾੜੀ ਨੂੰ ਦੇਖੀਏ ਤਾਂ ਜੇ ਮਹਿੰਗਾਈ ਦੇਖੀਏ ਤਾਂ ਬਹੁਤ ਜ਼ਿਆਦਾ ਹੋ ਗਈ ਆ। ਮਹਿੰਗਾਈ ਨੂੰ ਕੋਈ ਕੰਟਰੋਲ ਕਰੇ ਤਾਂ ਅਸੀਂ ਉਹਨੂੰ ਲਾਈਕ ਕਰਾਂਗੇ ਜ਼ਿਆਦਾ।
ਸੋ ਮਹਿੰਗਾਈ ਦੇ ਉੱਪਰ ਠੱਲ ਪੈਣੀ ਚਾਹੀਦੀ ਹੈ।
ਹਾਂਜੀ, ਮਹਿੰਗਾਈ ਦੇ ਉੱਤੇ ਠੱਲ ਪੈਣੀ ਚਾਹੀਦੀ ਹੈ। ਚਲੋ ਇੱਦਾਂ ਹੈਗੇ ਕਿ ਕੁਝ ਫਸਲਾਂ ਹੈਗੀਆਂ ਜਿਹੜੀਆਂ ਬਾਹਰ ਤੋਂ ਪਰਚੇਜ ਕਰਦੇ, ਉਹ ਤਾਂ ਸਾਨੂੰ ਸਸਤੀਆਂ ਨਹੀਂ ਮਿਲਣੀਆਂ। ਕੁਝ ਜ਼ਿਮੀਂਦਾਰਾਂ ਦੀ ਸਾਡੇ ਕਮੀ ਹੈਗੀ, ਜਿਹੜੀ ਬਾਜ਼ਾਰ ਦੇ ਵਿੱਚ ਮਾਰਕੀਟ ਸਬਜ਼ੀ ਆਈ ਉਹਨੂੰ ਵੱਧ ਤੋਂ ਵੱਧ ਵੇਚੇ ਤਾਂ ਉਹਦਾ ਵੀ ਕੁਝ ਬੈਨੀਫਿਟ ਸਾਨੂੰ ਹੋ ਸਕਦਾ ਹੈ ਬਸ ਇਹੀ ਹੈ।
ਜੀ। ਸ਼ੁਕਰੀਆ। ਬਾਕੀ ਮਹਿੰਗਾਈ ਦਾ ਮੁੱਦਾ ਬੇਹੱਦ ਖਾਸ ਵੱਡਾ ਮੁੱਦਾ ਹੈਗਾ। ਸੋ ਤੁਸੀਂ ਕੀ ਸੋਚਦੇ ਹੋ ਮੈਮ ਕਿ ਜਿਹੜੇ ਇਲੈਕਸ਼ਨਾਂ ਦੇ ਵਿੱਚ ਕਿਹੜੇ ਮੁੱਦਿਆਂ ਦੇ ਉੱਪਰ ਚਰਚਾ ਹੋਵੇ ਤੇ ਕਿਹੜੀ ਸਮੱਸਿਆ ਦਾ ਹੱਲ ਤੁਸੀਂ ਸਭ ਤੋਂ ਪਹਿਲਾਂ ਚਾਹੁੰਦੇ ਹੈਗੇ?
ਸਰ, ਸਮੱਸਿਆ ਦਾ ਹੱਲ ਤਾਂ ਹਰੇਕ ਨੂੰ ਕਰਨਾ ਚਾਹੀਦਾ, ਕਿਉਂਕਿ ਹਰ ਪਬਲਿਕ ਇਹੀ ਚਾਹੁੰਦੀ ਹੈ ਜੇ ਕੋਈ ਅਸੀਂ ਨੇਤਾ ਵਧੀਆ ਚੁਣਦੇ ਆ, ਸਾਨੂੰ ਵਧੀਆ ਰਿਜ਼ਲਟ ਆਵੇ। ਜਦੋਂ ਕਿ ਵੋਟਾਂ ਲੈ ਕੇ ਚੱਲ ਜਾਂਦੇ, ਕੋਈ ਕਿਸੇ ਨੂੰ ਪੁੱਛਦਾ ਨਹੀਂ ਹੈਗਾ।
ਸੋ ਵੱਡੀ ਸਮੱਸਿਆ ਹੈ ਕਿਹੜੀ ਹੈ?
ਵੱਡੀ ਸਮੱਸਿਆ ਬਹੁਤ ਸਾਰਾ, ਦੇਖੋ ਤੁਸੀਂ ਨਸ਼ਾ ਕਿੰਨਾ ਆ, ਬੇਰੁਜ਼ਗਾਰੀ ਕਿੰਨੀ ਆ, ਰੋਡ ਜਿੱਥੇ ਬਣਦੇ ਆ ਰੋਡ ਹੈ ਨਹੀਂਗੇ, ਹਨਾ। ਸਮੱਸਿਆ ਸਮੱਸਿਆ ਸਭ ਵੋਟਾਂ ਲੈ ਕੇ ਚੱਲ ਜਾਂਦੇ, ਕੋਈ ਮਗਰ ਪੁੱਛਦਾ ਨਹੀਂ ਕਿਸੇ ਨੂੰ।
ਸੋ ਰੋਸ ਹੈ ਜਿਹੜੇ ਕਿ ਇਸ ਤਰ੍ਹਾਂ ਨਾਲ ਕਰਦੇ ਨੇ ਕਿ ਵੋਟਾਂ ਦੇ ਸਮੇਂ ਤਾਂ ਬਾਹਰ ਆਉਂਦੇ ਨੇ, ਪਰ ਆਮ ਦਿਨਾਂ 'ਚ ਤਾਂ ਲੋਕਾਂ ਨੂੰ ਸਾਰ ਤੱਕ ਨਹੀਂ ਲੈਂਦੇ।
ਨਹੀਂ, ਸਾਥ ਨਹੀਂ ਦਿੰਦੇ, ਕੋਈ ਨਹੀਂ ਪੁੱਛਦੇ।
ਸੋ ਗੁੱਸਾ ਵੀ ਆਉਣਾ ਫਿਰ?
ਗੁੱਸਾ ਸਰ ਅਸੀਂ ਕੀ ਕਰ ਸਕਦੇ, ਜੋ ਪਬਲਿਕ ਨੂੰ ਬੁੱਧੂ ਬਣਾ ਕੇ ਚੱਲ ਜਾਂਦੇ, ਆਪਣਾ ਮਸਲਾ ਸਿੱਧਾ ਕਰ ਲੈਂਦੇ ਆ, ਕੋਈ ਹੋਰ ਕੁਝ ਨਹੀਂ ਹੋ ਸਕਦਾ। ਬਸ ਉਹਨਾਂ ਨੂੰ ਆਪਣੀ ਵੋਟਾਂ ਤੱਕ ਕਰਵਾ।
ਸੋ ਬਾਕੀ ਇਹ ਰਿਐਲਿਟੀ ਹੈਗੀ ਹੈ ਕਿ ਜਿਹੜੇ ਆਮ ਦਿਨਾਂ ਦੇ ਵਿੱਚ ਜਿਹੜੇ ਆਗੂ ਨੇ ਉਹ ਕਿਉਂ ਨਹੀਂ ਬਾਹਰ ਨਿਕਲਦੇ, ਆਮ ਲੋਕਾਂ ਦੇ ਨਾਲ ਸਾਰ ਨਹੀਂ ਕਰਦੇ। ਕਈ ਜਿਹੜੇ ਲੋਕ ਹੈਗੇ ਨੇ ਇਹਨਾਂ ਨੂੰ ਬੋਲਣ ਦਾ ਪੂਰਾ ਅਧਿਕਾਰ ਤਾਂ ਹੈਗਾ, ਪਰ ਸ਼ਾਇਦ ਸ਼ਰਮ ਦੇ ਮਾਰੇ ਇਹਨਾਂ ਦੇ ਵੱਲੋਂ ਕੁਝ ਗੱਲਬਾਤ ਕਰਨ ਤੋਂ ਗੁਰੇਜ਼ ਕੀਤਾ ਜਾਂਦਾ ਹੈ। ਅੰਕਲ, ਫਿਰ ਚੋਣਾਂ ਨੂੰ ਲੈ ਕੇ ਕੀ ਸਿਆਸੀ ਰੁਖ ਹੈ ਨਵਾਂ ਸ਼ਹਿਰ ਦੇ ਵਿੱਚ?
ਕੋਈ ਪਤਾ ਨਹੀਂ ਇੱਥੇ, ਕੋਈ ਖਾਸ ਗੱਲ ਨਹੀਂ ਐਡੀ ਬੜੀ।
ਕੋਈ ਖਾਸ ਇੱਥੇ ਗੱਲਬਾਤ ਨਹੀਂ ਹੈਗੀ। ਮੌਜੂਦਾ ਜਿਹੜੇ ਹੈਗੇ ਨੇ ਆਗੂ, ਉਹਨਾਂ ਦੇ ਉਹ ਸੰਤੁਸ਼ਟ ਹੋ?
ਇਹੀ ਹੋ ਸਕਦਾ ਬਸ, ਜ਼ਿਆਦਾ ਬਿਹਤਰ ਇਹੀ ਹੋਊਗਾ ਜਿਹੜਾ।
ਸੋ ਕੀ ਬਦਲਾਅ ਚਾਹੁੰਦੇ ਹੋ?
ਬਦਲਾਅ ਇਹੀ ਜਿਹੜਾ ਕ੍ਰਾਈਮ ਜਿਹੜਾ ਘੱਟ ਜਵੇ, ਇਹੀ ਗਿਆ ਹੋਰ ਤਾਂ ਇਹ ਚੀਜ਼ ਹੈ ਜ਼ਿਆਦਾ
ਜੀ। ਸੋ ਮਹਿੰਗਾਈ, ਬੇਰੁਜ਼ਗਾਰੀ, ਹੈਲਥ ਸੈਕਟਰ ਦੇ ਵਿੱਚ ਕੰਮ ਹੋਣਾ ਬੇਹੱਦ ਜ਼ਰੂਰੀ ਹੈ, ਇਹ ਜਿਹੜੇ ਕਿ ਆਮ ਪਬਲਿਕ ਦੇ ਵੱਲੋਂ ਡਿਮਾਂਡ ਕੀਤੀ ਜਾ ਰਹੀ ਹੈ। ਬਾਪੂ ਜੀ ਮੌਜੂਦ ਨੇ। ਬਾਪੂ ਜੀ, ਕੀ ਸਿਆਸੀ ਫਿਜ਼ਾ ਇਸ ਵਾਰ ਨਵਾਂ ਸ਼ਹਿਰ ਦੀ, ਕਿਵੇਂ, ਕਿਹਦਾ ਜ਼ੋਰ ਹੈਗਾ ਜ਼ਿਆਦਾ?
ਪਤਾ ਸਾਨੂੰ, ਅਸੀਂ ਹੈ ਹੀ ਨਹੀਂ ਇਸ ਪਾਸੇ ਅਸੀਂ ਤਾਂ ਆਪਣਾ ਕੰਮ ਕਰੀਦਾ।
ਹਾਂ, ਜੀ, ਸੋ ਬਾਕੀ ਦੁਕਾਨਦਾਰ ਵੀ ਮੌਜੂਦ ਹੈ। ਕੀ ਪਾਲਿਸੀ ਹੈ ਜਿਹੜੀ ਗਵਰਨਮੈਂਟ ਦੀਆਂ ਨੇ, ਯੂਥ ਦੇ ਹੱਕ ਦੇ ਵਿੱਚ ਨੇ, ਬਾਕੀ ਬੈਨੀਫਿਟ ਹੋ ਰਿਹਾ ਇਹਨਾਂ ਦਾ?
ਭਾਜੀ ਕੁਛ ਨਹੀਂ ਕਹਿ ਸਕਦੇ।
ਹਾਂਜੀ,
ਆਪਾਂ ਨੂੰ ਇਹਦੇ ਵਿੱਚ ਕੋਈ ਇੰਟਰਸਟ ਹੀ ਨਹੀਂ ਹੈਗਾ ਭਾਜੀ।
ਪਰ ਇੰਟਰਸਟ ਲੈਣਾ ਚਾਹੀਦਾ ਨਾ, ਕਿਉਂਕਿ ਯੂਥ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਕਿਸੇ ਵੀ ਗਵਰਨਮੈਂਟ ਦੇ ਬਣਨ ਦੇ ਵਿੱਚ। ਯੂਥ ਕੀ ਸੋਚਦਾ ਇਹ ਜਾਣਨਾ ਬੇਹੱਦ ਜ਼ਰੂਰੀ ਹੈ, ਤਾਂ ਹੀ ਅੱਜ Hamdard Tv ਇੱਥੇ ਸਰਵੇ ਕਰਨ ਦੇ ਵਿੱਚ ਨਿਕਲੀ ਹੋਈ ਹੈ। ਕੀ ਬਦਲਾਅ ਚਾਹੁੰਦਾ ਯੂਥ ਹੋਣਾ ਚਾਹੀਦਾ?
ਕੋਈ ਵਧੀਆ ਸਰਕਾਰ ਬਸ ਆ ਜਾਵੇ, ਆਪਣੀ ਆ ਜਾਵੇ, ਬਾਹਰਲੀ ਆਵੇ ਹੀ ਨਾ। ਪੰਜਾਬ ਆਪਣੀ ਸਟੇਟ ਦੇ ਵਿੱਚ ਜਾਊਗੇ, ਆਪਣਾ ਮੈਂਬਰ ਹੀ ਰਵੇ। ਆਪਾਂ ਬੀਜੇਪੀ ਦੇ ਹੱਕ ਵਿੱਚ ਹੈ ਨਹੀਂ, ਆਪਾਂ ਕਹਿੰਦੇ ਹੋਰ ਅਦਰ ਜਿਹੜੀ ਮਰਜ਼ੀ ਆ ਜਾਵੇ।
ਜੀ, ਸੋ ਬਾਕੀ ਯੂਥ ਦਾ ਰੋਲ ਹੁੰਦਾ ਹੈ ਕਿਸੇ ਵੀ ਸਰਕਾਰ ਨੂੰ ਬਣਾਉਣ ਦੇ ਵਿੱਚ, ਕਿਸੇ ਵੀ ਆਗੂ ਨੂੰ ਜਿਤਾਉਣ ਦੇ ਵਿੱਚ। ਸੋ ਹੋਰ ਜਿਹੜੇ ਕਿ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਅੰਕਲ, ਤੁਹਾਡਾ ਵੀ ਉਮਰ ਦਾ ਬਹੁਤ ਤਜਰਬਾ, ਕਈ ਸਰਕਾਰਾਂ ਤੁਸੀਂ ਦੇਖ ਲਈਆਂ ਹੋਣੀਆਂ। ਸੋ ਕਿਹਨੇ ਹੁਣ ਤੱਕ ਜਿਹੜੇ ਕਿ ਲੋਕਾਂ ਦਾ ਭਲਾ ਕੀਤਾ?
ਮੋਦੀ ਜੀ ਨੇ ਕੀਤਾ ਜੋ ਕੀਤਾ।
ਸੋ ਇਸ ਵਾਰ ਕਿਹਦੇ ਹੱਕ 'ਚ ਵੋਟ ਭੁਗਤੋਗੇ?
ਮੋਦੀ ਨੂੰ ਪਾਵਾਂਗੇ ਜੀ।
ਸੋ ਬਾਕੀ ਤੁਸੀਂ ਕੀ ਸੋਚਦੇ ਹੋ ਬਾਈ ਜੀ?
ਮੇਰੀ ਵੋਟ ਨਹੀਂ ਬਣੀ ਭਰਾ।
ਹਾਂ, ਉਮਰ ਤਾਂ ਤੁਹਾਡੀ 20 ਪਲੱਸ ਹੈਗੀ ਹੈ।
ਬਣੀ ਨਹੀਂ, ਬਣੀ ਨਹੀਂ।
ਤੇ ਇਹ ਗਲਤੀ ਹੈ ਨਾ, ਕਿਉਂਕਿ ਇੱਕ ਇੱਕ ਵੋਟ ਦੀ ਬਹੁਤ ਅਹਿਮੀਅਤ ਹੁੰਦੀ ਹੈ ਇਲੈਕਸ਼ਨ ਦੇ ਵਿੱਚ, ਇੱਕ ਇੱਕ ਵੋਟ ਦੀ ਕੀਮਤ ਹੈ। ਤੁਹਾਡੀ ਅਣਗਹਿਲੀ ਜਾਂ ਨਲਾਇਕੀ ਕਹਿ ਦਈਏ, ਗੁੱਸਾ ਨਾ ਕਰਿਓ, ਪਰ ਵੋਟ ਦੀ ਅਹਿਮੀਅਤ ਹੈ।
ਡਰੈਸ ਚੇਂਜ ਹੁੰਦਾ ਤਾਂ ਕਰ ਬਣੀ ਨਹੀਂ ਹਲੇ।
ਸੋ ਅੰਕਲ, ਤੁਸੀਂ ਕੀ ਸੋਚਦੇ ਹੋ ਹੈਗੇ ਹੋ ਕਿ ਕਿਹੜੇ ਮੁੱਦਿਆਂ ਦੇ ਉੱਪਰ ਇਹ ਚੋਣਾਂ ਹੋਣੀਆਂ ਚਾਹੀਦੀਆਂ?
ਦੇਖੋ, ਹੁਣ ਕਿਸਮਤ ਦੀ ਗੱਲ ਹੈ ਜੀ।
ਪਰ ਪਬਲਿਕ ਦੀ ਵੀ ਕੁਛ ਨਾ ਕੁਛ ਡਿਮਾਂਡ ਹੁੰਦੀ ਹੈ ਨਾ, ਉਹਨਾਂ ਦੀ ਵੀ ਦਿੱਕਤ ਤਾਂ ਪਬਲਿਕ ਦੀ ਹੁੰਦੀ ਹੈ।
ਨਹੀਂ ਨਹੀਂ, ਜਿਹੜਾ ਕਰਜ਼ਾ ਦੇ।
ਸੋ ਆਓ, ਜਿਹੜੇ ਹੋਰ ਹੈਗੇ ਨੇ ਦੁਕਾਨਦਾਰ, ਉਹਨਾਂ ਨਾਲ ਵੀ ਗੱਲ।
ਮੋਦੀ ਦੇ ਫੈਨ ਜੀ, ਮੋਦੀ ਨੂੰ ਜਿਤਾਵਾਂਗੇ। ਮੋਦੀ ਨੇ ਕੰਮ ਬਹੁਤ ਵਧੀਆ ਕੀਤੇ ਪੰਜਾਬ 'ਚ ਵੀ, ਸਾਰੇ ਪਾਸੇ ਇੰਡੀਆ 'ਚ ਵੀ। ਉਹਨੇ ਲੋਕਾਂ ਦਾ ਬਹੁਤ ਭਲਾ ਕੀਤਾ, ਜਿੱਦਾਂ ਲੋਨ ਵਗੈਰਾ, ਹੋਰ ਕਈਆਂ ਸਕੀਮਾਂ ਦਿੱਤੀਆਂ ਕਈ ਕਈ ਕੰਮ ਕੀਤੇ।
ਜੀ,
ਮੋਦੀ ਹੈ, ਮੋਦੀ ਜਿੱਤੂਗਾ। ਆਪਾਂ ਮੋਦੀ ਦੇ ਫੈਨ ਹੈ ਜੀ।
ਜੀ, ਸੋ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਆਮ ਪਬਲਿਕ, ਤੁਹਾਡੀ ਇੱਕ ਇੱਕ ਰਾਏ ਸਰ ਬਹੁਤ ਇੰਪੋਰਟੈਂਟ ਹੈ, ਜ਼ਰੂਰ ਵਿਚਾਰ ਸਾਂਝੇ ਕਰਿਓ ਕਿ ਤੁਸੀਂ ਕੀ ਬਦਲਾਅ ਚਾਹੁੰਦੇ ਹੋ ਇਹਨਾਂ ਚੋਣਾਂ ਦੇ ਵਿੱਚ।
ਚੋਣਾਂ 'ਚ ਜਿਹੜੀ ਵੀ ਸਰਕਾਰ ਆਵੇ, ਵਧੀਆ ਕੰਮ ਕਰੇ ਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ। ਉਹ ਹਰ ਵਾਰ ਅਸੀਂ ਨਵੀਂ ਪਾਰਟੀ, ਇਸ ਵਾਰ ਆਪ ਆਈ ਆ, ਰਿਸਪੌਂਸ ਕੁਛ ਠੀਕ ਆ, ਨਾ ਵਧੀਆ ਕਹਿ ਸਕਦੇ ਨਾ ਮਾੜਾ ਕਹਿ ਸਕਦੇ ਆ।
ਪਰ ਇਸ ਵਾਰ ਸੀਐਮ ਨਹੀਂ, ਪੀਐਮ ਦੀਆਂ ਚੋਣਾਂ ਨੇ।
ਹਾਂਜੀ, ਪੀਐਮ ਦੀਆਂ ਚੋਣਾਂ ਆ, ਉਹ ਉਸ ਹਿਸਾਬ ਨਾਲ ਜਿਹੜਾ ਵੀ ਆਵੇ ਬੰਦਾ ਬਸ ਵਧੀਆ ਕੰਮ ਕਰੇ। ਹਾਂਜੀ।
ਸੋ ਸ਼ੁਕਰੀਆ। ਇਹੀ ਹੁੰਦਾ ਹੈ ਆਮ ਲੋਕਾਂ ਦੀ ਰਾਏ ਜਾਣਨ ਦਾ ਮਕਸਦ ਕਿ ਜਿਹੜਾ ਉੱਥੋਂ ਹਲਕੇ ਦਾ ਵਸਨੀਕ ਹੈਗੇ ਨੇ, ਉਹਨਾਂ ਦੀ ਕੀ ਸਮੱਸਿਆਵਾਂ ਨੇ, ਕੀ ਮੁੱਦੇ ਹੈਗੇ ਨੇ। ਸਰ, ਨਵਾਂ ਸ਼ਹਿਰ ਦੇ ਵਿੱਚ ਅੱਜ ਪਹੁੰਚੇ ਹੈਗੇ ਆ, ਲੋਕਾਂ ਦੀ ਰਾਏ ਜਾਣ ਰਹੇ ਆ, ਕਿਹੜੇ ਮੁੱਦਿਆਂ ਤੇ ਇਹ ਚੋਣਾਂ ਤੁਸੀਂ ਇਸ ਵਾਰ ਦੇਖਣਾ ਚਾਹੁੰਦੇ ਹੋ?
ਸੌਰੀ ਸਰ, ਸਾਡੇ ਕੋਲ ਤਾਂ ਅੱਜ ਕੱਲ੍ਹ ਜਿਹੜੀ
ਸੋ ਸਰਕਾਰ ਦੀਆਂ ਪਾਲਿਸੀਜ਼ ਤੋਂ ਜਿਹੜੀਆਂ ਸੰਤੁਸ਼ਟ ਹੈਗੇ ਹੋ, ਭਾਵੇਂ ਉਹ ਸੈਂਟਰ ਆ ਭਾਵੇਂ ਉਹ ਪੰਜਾਬ ਸਰਕਾਰ ਹੈ?
ਨਹੀਂ, ਪਾਲਿਸੀ ਨਹੀਂ ਠੀਕ ਹੈਗੀਆਂ ਗਵਰਨਮੈਂਟ ਦੀਆਂ। ਮਤਲਬ ਮਾਰਕੀਟ ਦੇ ਵਿੱਚ ਦੇਖੋ ਕਿੰਨਾ ਸਲੰਪ ਹੈਗਾ, ਹੁੰਦਾ ਹੈਗਾ, ਤੇ ਇਹਨੂੰ ਗਵਰਨਮੈਂਟ ਨੂੰ ਕੁਛ ਚੰਗੀਆਂ ਪਾਲਿਸੀ ਲੈ ਕੇ ਆਉਣੀ ਚਾਹੀਦੀਆਂ।
ਸੋ ਰੋਜ਼ਗਾਰ ਦੀ ਗੱਲ ਕਰੀਏ ਤਾਂ ਕਿੰਨਾ ਕੁ ਰੋਜ਼ਗਾਰ ਪ੍ਰਫੁੱਲਿਤ ਹੋ ਰਿਹਾ?
ਰੋਜ਼ਗਾਰ ਤਾਂ ਨਹੀਂ ਪ੍ਰਫੁੱਲਤ ਹੋ ਰਿਹਾ ਕੋਈ ਵੀ, ਮਤਲਬ ਵੈਸੇ ਗਵਰਨਮੈਂਟ ਕਹਿ ਰਹੀ ਹੈ, ਦਾਅਵੇ ਕਰ ਰਹੀ ਹੈ, ਲੇਕਿਨ ਹੈ ਨਹੀਂ।
ਬਾਕੀ ਦਾਅਵੇ ਨੇ, ਹਕੀਕਤ ਜਿਹੜੀ ਅਸਲੀਅਤ ਹੈ ਉਹ ਕੁਝ ਹੋਰ ਹੀ ਹੈ। ਤੁਹਾਨੂੰ ਹੁਣ ਹੋਰ ਜਿਹੜੇ ਕਿ ਇੱਥੇ ਖਰੀਦਦਾਰੀ ਕਰਨ ਆਈਆਂ ਹੋਈਆਂ ਮਹਿਲਾਵਾਂ ਹੈਗੀਆਂ ਨੇ, ਉਹਨਾਂ ਨਾਲ ਵੀ ਜਾਣਾਂਗੇ ਗੱਲਬਾਤ ਕਰਨ ਦੀ। ਆਂਟੀ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਇਹਨਾਂ ਚੋਣਾਂ ਦੇ ਵਿੱਚ ਕੀ ਦੇਖਣਾ ਚਾਹੁੰਦੇ ਹੋ, ਕੀ ਬਦਲਾਅ ਹੋਣਾ ਚਾਹੀਦਾ? ਕਿਉਂਕਿ ਇੱਕ ਘਰ ਦੀ ਮਹਿਲਾ ਹੁੰਦੀ ਹੈ ਕਿ ਉਹਨੂੰ ਪਤਾ ਹੁੰਦਾ ਕਿ ਵਾਕਈ ਐਕਚੁਅਲ ਦੇ ਵਿੱਚ ਹਾਲਾਤ ਕੀ ਹੈਗੇ ਨੇ, ਤੇ ਕੀ ਬਦਲਾਅ ਚਾਹੁੰਦੇ ਹੋ?
ਵੋਟਾਂ ਬਾਰੇ ਕਹਿੰਦੇ?
ਹਾਂਜੀ।
ਬਸ ਠੀਕ ਹੀ ਆ, ਸਾਰੇ ਆਪਣੇ ਆਪਣੇ ਥਾਂ ਤੇ। ਹਾਂਜੀ। ਹੋਰ
ਕੀ ਮਹਿੰਗਾਈ ਦੇ ਮੁੱਦੇ ਦੇ ਉੱਪਰ ਤੁਸੀਂ ਕੁਝ
ਬਥੇਰੀ ਆ ਭਰਾਵਾ, ਗਰੀਬਾਂ ਦਾ ਤਾਂ ਔਖਾ।
ਗੁਜ਼ਾਰਾ ਚੱਲ ਪੈਂਦਾ?
ਨਾ, ਗੁਜ਼ਾਰਾ ਕਿੱਥੋਂ, ਔਖੇ ਹੋ ਕੇ ਚੱਲਦਾ। ਹਾਂਜੀ।
ਸੋ ਬਾਕੀ ਮਹਿੰਗਾਈ ਦੀ ਵਜ੍ਹਾ ਕਰਕੇ ਜਿਹੜਾ ਕਿ ਹਰ ਕੋਈ ਪਰੇਸ਼ਾਨ ਹੈਗਾ ਆ। ਤੁਹਾਨੂੰ ਜਿਹੜੀ ਹੈ ਨਵਾਂ ਸ਼ਹਿਰ, ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਦਾ ਵਿਧਾਨ ਸਭਾ ਹਲਕਾ ਪੈਂਦਾ ਹੈ, ਉੱਥੋਂ ਦੇ ਲੋਕਲ ਜਿਹੜੇ ਲੋਕ ਹੈਗੇ ਨੇ, ਦੁਕਾਨਦਾਰ ਹੈਗੇ ਨੇ, ਉਹਨਾਂ ਦੀ ਰਾਏ ਸੁਣਾਈ ਹੈ ਕਿ ਕਿਹੜੇ ਮੁੱਦੇ ਇਸ ਵਾਰ ਚਰਚਾ ਦੇ ਵਿੱਚ ਰਹਿਣਗੇ ਤੇ ਕਿਹੜੀ ਪਾਰਟੀ ਦੇ ਇੱਥੇ ਜ਼ਿਆਦਾ ਜ਼ੋਰ ਹੈ। ਸੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਇਹਨਾਂ ਇਲੈਕਸ਼ਨਸ ਨੂੰ ਲੈ ਰਹੇ ਹੋ, ਆਪਣੇ ਕਮੈਂਟਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਤਦ ਤੱਕ ਲਈ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਮੈਨੂੰ ਅਤੇ ਮੇਰੇ ਸਹਿਯੋਗੀ ਕੈਮਰਾ ਪਰਸਨ ਮੋਨੂ ਦਿਓ ਇਜਾਜ਼ਤ। ਧੰਨਵਾਦ।